ਲਓ ਮਿੱਤਰੋ, ਗੁੱਡ ਮਾਰਨਿੰਗ ਅੱਜ ਕੋਕਸਰ ਤੋਂ। ਤੇ ਕੱਲ ਆਪਾਂ ਚੰਦਰਤਾਲ ਤੋਂ ਇੱਥੇ ਕੋਕਸਰ ਪਹੁੰਚ ਗਏ ਸੀਗੇ। ਕੋਕਸਰ ਆ ਕੇ ਇੱਥੇ ਆਪਾਂ ਨੇ ਰੂਮ ਲੈ ਲਿਆ ਸੀ, ਇੱਥੇ ਹੀ ਰੁਕੇ ਆ। ਤੇ ਅੱਜ ਫਿਰ ਆਪਾਂ ਸਿੱਧਾ ਇੱਥੋਂ ਪਿੰਡ ਨੂੰ ਚੱਲਾਂਗੇ ਤੇ ਰਸਤੇ 'ਚ ਸਫ਼ਰ ਦੀਆਂ ਜਾਣਕਾਰੀਆਂ ਤੁਹਾਨੂੰ ਬੈਠ ਕੇ ਕਿਤੇ ਉਹ ਵੀ ਦਿੰਦੇ ਆ ਕਿ ਕਿਵੇਂ ਦਾ ਸਫ਼ਰ ਰਿਹਾ, ਕੀ ਸੀਗਾ। ਤੇ ਕੋਕਸਰ ਵੀ ਸੋਹਣੀ ਜਗ੍ਹਾ ਜੇ ਤੁਸੀਂ ਘੁੰਮਣਾ ਹੈ, ਵਧੀਆ ਹੈ, ਠੰਡ ਰਹਿੰਦੀ ਹੈ ਨਾਲੇ ਇੱਥੇ, ਇੱਥੇ ਵੀ ਤੁਸੀਂ ਘੁੰਮ ਸਕਦੇ ਹੋ। ਇੱਥੋਂ ਜਿਹੜਾ ਮਨਾਲੀ ਆ ਉਹ ਹੈਗਾ ਹੁਣ ਬਹੱਤਰ ਕਿਲੋਮੀਟਰ, ਰੋਹਤਾਂਗ ਪਾਸ ਹੈਗਾ ਇੱਕੀ ਕਿਲੋਮੀਟਰ ਤੇ ਗਰਾਂਫੂ ਹੈਗਾ ਛੇ ਕਿਲੋਮੀਟਰ। ਜਿਹੜਾ ਇੱਥੇ ਲਿਖਿਆ ਇਹ ਗਰਾਂਫੂ ਛੇ ਕਿਲੋਮੀਟਰ। ਇੱਥੇ ਤੱਕ ਰਸਤਾ ਪੂਰਾ ਖਰਾਬ ਆ, ਬਿਲਕੁਲ ਬੁਰਾ ਹਾਲ। ਤੇ ਉਹ ਤੋਂ ਪਿੱਛੇ ਗਰਾਂਫੂ ਤੋਂ ਅੱਗੇ ਆ ਕੇ ਥੋੜ੍ਹਾ ਜਿਹਾ ਰਸਤਾ ਸਾਫ਼ ਹੁੰਦਾ, ਨਹੀਂ ਗਰਾਂਫੂ ਤੋਂ ਲੈ ਕੇ ਚੰਦਰਤਾਲ ਤੱਕ ਜਾਂ ਕਹਿ ਲਓ ਪਿੱਛੇ ਚੀਚਮ ਬ੍ਰਿਜ ਤੱਕ ਬੁਰਾ ਹਾਲ ਆ ਸਾਰੇ ਰਸਤੇ ਦਾ, ਜਿਹੜਾ ਆਪਾਂ ਕੱਲ੍ਹ ਲੰਘ ਕੇ ਆਏ ਆ। ਤੇ ਆਹ ਸਾਹਮਣੇ ਚੈੱਕ ਪੋਸਟ ਆ, ਜਿੱਥੇ ਚੈੱਕ ਪੋਸਟ ਤੇ ਐਂਟਰੀ ਹੁੰਦੀ ਆ ਜਦੋਂ ਆਪਾਂ ਰੋਹਤਾਂਗ ਪਾਸ ਜਾਣਾ ਜਾਂ kaza ਸਾਈਡ ਜਾਣਾ। ਆਹ ਸਾਰੀਆਂ ਗੱਡੀਆਂ ਲਾਈਨ 'ਚ ਲੱਗੀਆਂ ਨੇ। ਇਹ ਚੈੱਕ ਪੋਸਟ ਆ ਜਿਹੜੀ, ਇਹ ਚਾਰ ਵਜੇ ਤੱਕ ਓਪਨ ਹੁੰਦੀ ਹੈ, ਚਾਰ ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣ ਦਿੰਦੇ। ਚਾਰ ਵਜੇ ਤੋਂ ਬਾਅਦ ਐਂਟਰੀ ਜਿਹੜੀ ਉਹ ਬੰਦ ਹੋ ਜਾਂਦੀ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅਟਲ ਟਨਲ ਤੇ, ਜਿੱਥੇ ਮੇਲਾ ਲੱਗਿਆ ਹੁੰਦਾ ਹਮੇਸ਼ਾ ਹੀ। ਅਟਲ ਟਨਲ ਜਿਹੜੀ ਕਿ ਮੇਨ ਨਿਸ਼ਾਨੀ ਬਣ ਗਈ ਆ ਹੁਣ ਮਨਾਲੀ ਦੀ, ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਮਨਾਲੀ ਤੇਤੀ ਯਾਰ, ਤੇਤੀ ਹੈ ਇੱਥੋਂ ਮਨਾਲੀ, ਉੱਥੋਂ ਮਨਾਲੀ ਫਿਰ ਕਿਵੇਂ ਹੋ ਜਾਊਗਾ ਸੱਤਰ ਕਿਲੋਮੀਟਰ, ਮੈਂ ਹੈਰਾਨ ਆ। ਹਾਂ, ਪੁਲਿਸ ਵਾਲੇ ਖੜੇ ਆ, ਪਰ ਇਹਨਾਂ ਨੇ ਕਹਿਣਾ ਨਾ ਰੋਕੋ। ਬਾਈਕ ਉੱਪਰਲੇ ਪਾਸੇ ਬਣਾ ਲਾਂਗੇ।
ਹਾਂ ਵੀ ਮਿੱਤਰੋ, ਜਿਹੜੀ ਇਹ ਟਨਲ ਆ, ਅਟਲ ਟਨਲ, ਇਹ ਦੁਨੀਆ ਦੀ ਸਭ ਤੋਂ ਲੰਬੀ ਟਨਲ ਆ, ਨੌ ਪੁਆਇੰਟ ਦੋ ਕਿਲੋਮੀਟਰ ਦੀ, ਜਿਹੜੀ ਕਿ ਦਸ ਹਜ਼ਾਰ ਫੁੱਟ ਤੋਂ ਉੱਪਰ ਬਣੀ ਹੋਈ ਆ ਅਤੇ ਇਹ ਲਾਹੌਲ ਵੈਲੀ ਨੂੰ ਮਨਾਲੀ ਨਾਲ ਜੋੜਦੀ ਆ।
ਲਓ, ਅਟਲ ਟਨਲ ਆ ਗਈ ਹੈ।
ਇਹਦੇ ਨਾਲ ਬਹੁਤ ਆ ਜਿਹੜਾ ਡਿਸਟੈਂਸ ਉਹ ਘੱਟ ਗਿਆ। ਪਹਿਲਾਂ ਰੋਹਤਾਂਗ ਪਾਸ ਹੋ ਕੇ ਜਾਂਦੇ ਸੀ ਅਤੇ ਹੁਣ ਟਨਲ ਦੇ ਰਾਹੀਂ ਜਿਹੜਾ ਸਫ਼ਰ ਆ ਸੌਖਾ ਹੋ ਗਿਆ।
ਉਹ ਇਹਦੇ ਕਰਕੇ ਕਹਿੰਦੇ ਨੇ ਧੁੰਦ ਕਰਕੇ ਨਾ ਤੇਜ਼ ਆਉਂਦੇ ਆ ਲੋਕ ਅੰਦਰੋਂ, ਉਹ ਤੋਂ ਗਾਹਾਂ ਰੁਕਣ ਦਿੰਦੇ ਨੇ ਇਹ ਗੇਟ ਤੋਂ। ਹੁਸ ਕਿੱਥੇ ਪੀਂਦੇ ਨੇ ਜਿਹੜੇ ਪੱਕੇ ਲੈ ਸੁਣ ਲੈਂਦੇ ਇੱਥੇ ਖੜੇ ਨੇ, ਫੋਟੋ ਖਿੱਚਦਾ ਦੇਖ ਲਾ। ਇੱਧਰ ਚੱਲ ਰਿਹਾ ਪਬਜੀ, ਰੀਅਲ ਪਬਜੀ। ਲਓ ਵੀ ਮਨਾਲੀ ਪਹੁੰਚ ਚੁੱਕੇ ਆ ਤੇ ਇੱਥੇ ਚੱਲ ਰਹੀ ਆ ਰਾਫਟਿੰਗ, ਰਾਫਟਿੰਗ ਚੱਲ ਰਹੀ ਆ ਪਾਰਵਤੀ ਰਿਵਰ ਦੇ ਵਿੱਚ। ਲਓ ਮਿੱਤਰੋ ਪਿਆਰਿਓ, ਪਹੁੰਚ ਗਿਆ ਮਨਾਲੀ। ਮਨਾਲੀ ਤਕਰੀਬਨ ਕ੍ਰਾਸ ਹੀ ਕਰ ਲਿਆ ਤੇ ਪਿੱਛੇ ਰਾਫਟਿੰਗ ਚੱਲ ਰਹੀ ਆ, ਉਹ ਦੇਖੋ। ਤੇ ਟੂਰਿਸਟ ਬਹੁਤ ਜ਼ਿਆਦਾ, ਇਹ ਸੀਜ਼ਨ ਹੁੰਦਾ ਪੂਰਾ ਪੀਕ ਸੀਜ਼ਨ ਆ ਇਹ, ਜੂਨ ਚੱਲ ਰਿਹਾ ਨਾ ਤੇ ਪੀਕ ਸੀਜ਼ਨ ਆ, ਉਹਦੇ ਕਰਕੇ ਜਿੱਧਰ ਦੇਖੋ ਟੂਰਿਸਟ ਆ ਟੂਰਿਸਟ ਆ, ਚਾਹੇ ਉਹ ਪੈਰਾਗਲਾਈਡਿੰਗ ਹੋਵੇ, ਚਾਹੇ ਹੌਟ ਏਅਰ ਬਲੂਨ ਹੋਵੇ, ਚਾਹੇ ਰਾਫਟਿੰਗ ਹੋਵੇ, ਸਾਰੀ ਪੂਰੇ ਜ਼ੋਰਾਂ ਤੇ ਚੱਲ ਰਹੀ ਆ। ਤੇ ਹੁਣ ਇੱਥੇ ਰਸਤੇ 'ਚ ਰੁਕੇ ਆ, ਜੂਸ ਵਗੈਰਾ ਪੀਂਦੇ ਆ, ਫਿਰ ਚੱਲਦੇ ਆ ਅੱਗੇ ਵੱਲ ਨੂੰ।
Punjab enter ਕਰ ਗਏ ਆ ਤੇ ਕੀਰਤਪੁਰ ਸਾਹਿਬ ਕੋਲ ਨਹਿਰ ਕੰਢੇ ਬੈਠੇ ਆ ਤੇ ਇੱਥੇ ਹੁਣ ਕੌਫੀ ਬਣਾਵਾਂਗੇ। ਕੌਫੀ ਬਣਾ ਕੇ ਪੀ ਕੇ ਤੇ ਫਿਰ ਸਿੱਧਾ ਆਪਾਂ ਘਰੇ। ਸੋ ਇਹ ਆਪਣਾ ਸਾਰਾ ਸੀਗਾ Spiti ਦਾ ਸਫ਼ਰ ਜਿਹੜਾ ਆਪਾਂ ਨੇ ਕੀਤਾ ਹੈ। ਜੇ ਤੁਸੀਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ ਤਾਂ ਸ਼ੁਰੂ ਤੋਂ ਦੇਖਿਓ ਸਾਰੀ ਸੀਰੀਜ਼ Spiti ਦੇ ਸਫ਼ਰ ਦੀ, ਕਿਉਂਕਿ ਬੜਾ ਹੀ ਰੋਮਾਂਚਕ ਸਫ਼ਰ ਸੀਗਾ ਜਿਹੜਾ ਵੀ ਆਪਾਂ ਨੇ ਕਰਿਆ ਹੈ। ਤੇ ਹੁਣ ਅੱਜ ਆਪਣਾ ਇੱਥੇ ਇਹ ਸਫ਼ਰ ਦਾ ਜਿਹੜਾ Spiti ਸਫ਼ਰ ਦਾ ਐਂਡ ਆ, ਸਫ਼ਰ ਆਪਣਾ ਕੰਪਲੀਟ ਹੋ ਗਿਆ। ਪਰਮਾਤਮਾ ਦੀ ਕਿਰਪਾ ਨਾਲ ਸਫ਼ਰ ਬਹੁਤ ਵਧੀਆ ਰਿਹਾ, ਕਿਉਂਕਿ ਜਿਹੜੇ ਹਿਸਾਬ ਨਾਲ ਰਸਤਾ ਸੀਗਾ ਬਹੁਤ ਖਰਾਬ ਸੀ, ਇੰਨਾ ਜ਼ਿਆਦਾ ਠੱਬਲ ਠੋਲੇ ਕਿ ਪੁੱਛੋ ਹੀ ਨਾ, ਗੱਡੀਆਂ ਤੇ ਬੜੇ ਜ਼ਿਆਦਾ ਉੱਥੇ ਮਤਲਬ ਕਹਿ ਲਓ ਵੀ ਪਾਰਟ ਨੇ ਜਿਹੜੇ ਟੁੱਟੇ ਨੇ। ਤੇ ਆਪਣਾ ਫਿਰ ਵੀ ਠੀਕ ਰਿਹਾ ਬਈ, ਕੋਈ ਦਿੱਕਤ ਨਹੀਂ ਆਈ। ਆਪਣੀ ਬੱਕੀ ਨੇ ਬਹੁਤ ਸਾਥ ਦਿੱਤਾ ਏ। ਇਹ ਭਾਈ ਕਰਮ ਵਾਲੀ ਆ, ਇਹਨੇ ਬਹੁਤ ਸਾਥ ਦਿੱਤਾ। ਪਹਿਲਾਂ ਲਦਾਖ ਆਪਾਂ ਨੇ ਇਹਦੇ ਤੇ ਕਰਿਆ ਤੇ ਹੁਣ ਆਪਾਂ ਨੇ Spiti ਦਾ ਜਿਹੜਾ ਸਫ਼ਰ ਆ ਉਹ ਇਹਦੇ ਤੇ ਸਕਸੈਸਫੁਲੀ ਪੂਰਾ ਕਰਤਾ ਏ। ਤੇ ਆਹ ਆਪਣਾ ਸਾਰਾ ਸਮਾਨ ਜਿਹੜਾ ਲੱਦਿਆ ਹੋਇਆ। ਤੇ ਹੁਣ ਫਿਰ ਆਪਾਂ ਕੌਫੀ ਪੀ ਕੇ ਇੱਥੋਂ ਤੇ ਫਿਰ ਘਰ ਨੂੰ ਚਾਲੇ ਪਾਵਾਂਗੇ। ਤੇ ਜੇ ਹੋਰ ਤੁਹਾਡੀ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦਾ ਹੋਵੇ, ਕੋਈ ਇਨਫੋਰਮੇਸ਼ਨ ਚਾਹੀਦੀ ਹੋਵੇ Spiti ਦੇ ਸਫ Spiti ਦੇ ਸਫ਼ਰ ਦੇ ਬਾਰੇ ਦੇ ਵਿੱਚ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਤੇ ਹੋਰ ਵੀ ਇਹੋ ਜਿਹੀਆਂ ਆਪਾਂ ਵਧੀਆ ਸਫ਼ਰਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਉਹਦੇ ਕਰਕੇ ਜਿਹੜਾ ਚੈਨਲ ਹੈ ranjit sekhon vlogs, ਇਹਨੂੰ ਸਬਸਕ੍ਰਾਈਬ ਕਰਕੇ ਰੱਖੋ। ਤੇ ਇੱਕ ਆਪਾਂ ਹੁਣ ਬਾਅਦ ਦੇ ਵਿੱਚ ਡਿਟੇਲ ਵੀਡੀਓ ਪਾਵਾਂਗੇ ਜਿਹਦੇ 'ਚ ਸਾਰਾ ਦੱਸਾਂਗੇ ਕਿ ਖਰਚਾ ਕਿੰਨਾ ਹੋਇਆ ਸਫ਼ਰ ਦੇ ਵਿੱਚ ਆਪਣਾ, ਤੇ ਕਿੰਨੇ ਦਾ ਤੇਲ ਲੱਗਿਆ, ਕਿੰਨਾ ਰਹਿਣ ਦਾ ਖਰਚਾ ਹੋਇਆ ਤੇ ਕਿੰਨੇ ਦਿਨ ਲੱਗਦੇ ਨੇ। ਉਹ ਸਫ਼ਰ ਦੀ ਪੂਰੀ ਡਿਟੇਲ ਵੀਡੀਓ ਆਪਾਂ ਇੱਕ ਉਹ ਵੀ ਪਾਵਾਂਗੇ, ਤੇ ਉਹ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਤੇ ਬਾਅਦ ਦੇ ਵਿੱਚ ਇਹ ਸਾਰੇ ਆਪਣਾ ਪਾਰਟ ਅਪਲੋਡ ਹੋਣ ਤੋਂ ਬਾਅਦ ਆਪਾਂ ਉਹ ਡਿਟੇਲ ਵੀਡੀਓ ਵੀ ਪਾਵਾਂਗੇ।
ਕੌਫੀ ਤੇ ਨਹਿਰ ਦਾ ਕਿਨਾਰਾ, ਵਾਹ, ਨਜ਼ਾਰਾ ਹੀ ਨਜ਼ਾਰਾ, ਨਜ਼ਾਰਾ ਹੀ ਨਜ਼ਾਰਾ, ਨਜ਼ਾਰਾ ਹੀ ਨਜ਼ਾਰਾ।
ਕਿਆ ਨਜ਼ਾਰਾ। ਟੇਢਾ ਹੁੰਦਾ। ਓਏ, ਉੱਬਲ ਗਿਆ ਦੁੱਧ। ਕਹਿੰਦਾ ਮੈਂ ਬਣਾਉਣਾ।
ਦੁੱਧ ਆਪਣਾ ਉਬਲ ਗਿਆ। ਦੇਖੋ ਉੱਥੇ ਨਾ ਆਪਾਂ ਕੌਫੀ ਬਣਾਉਂਦੇ ਸੀਗੇ ਤੇ ਪਾਣੀ ਨਹੀਂ ਸੀ ਉਬਲਣ ਚਾਹੁੰਦਾ, ਇੰਨਾ ਨਾ ਚਿਰ ਬੈਠੇ ਰਹਿੰਦੇ ਸੀਗੇ। ਇੱਥੇ ਧਰਦੀ ਸਾਰੇ ਦੁੱਧ ਉਬਲ ਗਿਆ। ਇਹ ਫਰਕ ਆ ਪੰਜਾਬ ਦਾ, ਪੰਜਾਬ ਪੰਜਾਬ ਆ, ਗਰਮ ਹੀ ਰਹਿੰਦਾ।
ਬਣਾਤੀ।
ਬਣਾਤੀ ਵੀ ਬਣਾਤੀ।
ਚਲੋ।
ਹੁਣ ਫੈਂਟ ਲਵਾਂ ਬਣਾ ਜਾਵਾਂ,
ਨਹੀਂ, ਬਸ ਰਹਿਣ ਦੇ। ਚੱਲ ਥੋੜੀ ਜਿਹੀ ਕਰ ਲਓ, ਆ ਭੁੰਡੀਆਂ ਜਿਹੀਆਂ ਨਾ ਵਿੱਚ ਪਾ ਦਿਓ।
ਫੈਂਟ ਦਿੰਨੇ ਆ, ਨੈਸ ਕੈਫੇ ਬਣਾ ਦਿੰਨੇ ਆ, ਤਾਂ ਹੀ ਬਣੂਗੀ, ਐਂ ਬਣਦੀ ਨੈਸ ਕੈਫੇ।
ਅੱਛਾ।
ਹਾਂ,
ਚਲ ਬਸ ਕਰੋ, ਠੰਡੀ ਨਾ ਕਰ ਦਿਓ।
ਕਾਪਾਚੀਨੋ ਦੇਖੋ ਕਰਾਂ ਬਣ ਗਈ ਨਹੀਂ ਗੱਲ। ਲਓ ਵੀ ਨਹਿਰ ਆ ਡੂੰਗੀ, ਪਾਣੀ ਕੱਢਣਾ ਏ। ਆਹ ਹੁਣ ਜਗਾੜ ਲਾਇਆ ਆਪਾਂ ਨੇ, ਇੱਕ ਡਿਸਕੋ ਲੱਭ ਗਈ ਤੀ ਇੱਥੇ, ਤੇ ਹੁਣ ਆਪਾਂ
ਕੱਪ ਵੀ ਰੁੜ ਸਕਦਾ ਹੈ, ਪਾਣੀ ਵੀ ਆ ਸਕਦਾ ਹੈ।
ਕੱਪ ਨਹੀਂ ਆ ਦੇ, ਆ ਹਾ ਹਾ ਹਾ, ਚੱਕ ਆ ਗਿਆ ਨਾ ਪਾਣੀ।
ਹੂੰ।
ਹੋਰ ਲਿਆਉਣੇ ਆ ਹੋਰ। ਸੁੰਨ ਪਾਣੀ ਪਿਆ, ਠੰਡਾ ਸੁੰਨ।
ਚੱਲ ਬਸ, ਬਹੁਤ ਆ।
ਚੱਕ ਵੀ ਉਹ ਵੀ ਹੁਣ ਤੂੰ ਠੀਕ ਆ ਨਾ ਫਾਰਮੂਲਾ?
ਧੋ ਦੋ ਹੁਣ। ਹੂੰ।
ਠੀਕ ਆ ਫਿਰ, ਇਹ ਸੀ ਆਪਣਾ Spiti ਦਾ ਸਫ਼ਰ। ਹੁਣ ਮਿਲਦੇ ਆ ਕਿਸੇ ਹੋਰ ਸਫ਼ਰ ਦੇ ਵਿੱਚ। ਬਾਏ ਬਾਏ ਜੀ।